ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਫੇਰ ਪਹੁੰਚੇ ਆਂ ਜੀ ਸਟੇਡੀਅਮ ਵਿੱਚ। ਅੱਜ ਹੈਗੀ ਆ 17 ਤਰੀਕ, ਚੌਥਾ ਮਹੀਨਾ, ਤੇ ਖਾਲੜਾ ਨਗਰ ਦੇ ਵਿੱਚ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਦੇ ਜਿਹੜਾ ਸਟੇਡੀਅਮ, ਉੱਥੇ ਪਹੁੰਚੇ ਆਂ। ਤੇ ਆਓ ਜੀ, ਗੱਲਬਾਤ ਕਰਦੇ ਆਂ ਸਾਡੇ ਬਹੁਤ ਸਤਿਕਾਰਯੋਗ ਵੱਡੇ ਭਾਜੀ ਸਰਦਾਰ ਬਲਰਾਜ ਸਿੰਘ ਜੀ ਗਿੱਲ ਜੀ, ਤੇ ਉਹਨਾਂ ਨਾਲ ਵਿਚਾਰ ਕਰਦੇ ਆਂ। ਇੱਧਰ ਆਓ ਸੂਰਜ, ਇੱਧਰ।
ਜਿਵੇਂ ਕਿ ਆਪ ਜੀ ਨੂੰ ਪਤਾ ਕਿ ਅੱਜ ਨਾ ਇੱਥੇ ਕੋਈ ਪੀਰਾਂ ਦੀ ਜਗ੍ਹਾ ਤੇ ਮੇਲਾ ਮਨਾਇਆ ਜਾ ਰਿਹਾ, ਇੱਥੇ ਕਬੱਡੀ ਦਾ ਮੈਚ ਹੁੰਦਾ ਇੱਥੇ। ਅਸੀਂ ਤੇ ਕੁਦਰਤੀ ਗਰਾਊਂਡ ਤਿਆਰ ਕਰ ਰਹੇ ਸਾਂ, ਅੱਜ ਟਰੈਕਟਰ ਲੱਗੇ ਹੋਏ ਜੀ। ਤੇ ਇੱਥੇ ਹਾਕੀ, ਫੁੱਟਬਾਲ, ਵਾਲੀਬਾਲ ਵਗੈਰਾ ਨਾ ਇੱਥੇ ਗਰਾਊਂਡਾਂ ਬਣਨੀਆਂ, ਉਹਨਾਂ ਦੀ ਤਿਆਰੀ ਚੱਲ ਰਹੀ ਸੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਮੈਚ ਕਰਾਉਣੇ। ਜੀ ਆਇਆਂ ਨੂੰ ਜੀ, ਬੜੀ ਵਧੀਆ ਗੱਲ ਆ ਕਿ ਖੇਡਾਂ ਦੇ ਵਿੱਚ ਲੋਕ ਪੈ ਕੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਚੰਗਾ ਮਹਿਸੂਸ ਕਰਦੇ ਤੇ ਅਸੀਂ ਵੀ ਸੁਭਾਗੇ ਮਹਿਸੂਸ ਕਰਦੇ ਹਾਂ ਕਿ ਅਸੀਂ ਥੋੜ੍ਹੀ ਜਿਹੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਸਰਦਾਰ ਅਮਰਜੀਤ ਸਿੰਘ ਖਾਲੜਾ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਅਸੀਂ ਇਹ ਕੰਮ ਚਲਾਇਆ ਆ, ਅਭਿਆਨ ਛੇੜਿਆ ਆ, ਤੇ ਮੈਨੂੰ ਉਮੀਦ ਆ ਵੀ ਅਸੀਂ ਇਹਨੂੰ ਸਕਸੈਸਫੁਲ ਸਿਰੇ ਚਾੜ੍ਹ ਲਾਂਗੇ। ਮੈਂ ਖਿਡਾਰੀ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਖੇਡਾਂ ਦੇ ਵਿੱਚ ਹਿੱਸਾ ਲੈਣਾ ਆ, ਜਿਵੇਂ ਹਾਕੀ ਤੇ ਫੁੱਟਬਾਲ ਮੇਨ, ਤੇ ਅਸੀਂ ਉਹਨਾਂ ਦੇ ਨਾਂ ਕਿਰਪਾ ਕਰਕੇ ਜਗਤਾਰ ਸਿੰਘ ਜੀ ਜਿਹੜੇ ਉਹ ਜਿਨ੍ਹਾਂ ਦੀ ਦੁਕਾਨ ਹੈ ਇੱਥੇ, ਕੈਫੇ ਚਲਾਉਂਦੇ ਆ, ਤੇ ਉਹਨਾਂ ਦੇ ਕੋਲ ਆਪਣਾ ਨਾਮ ਜਿਹੜਾ ਉਹ ਦਰਜ ਕਰਾ ਦੇਣ, ਤਾਂ ਜੋ ਅਸੀਂ ਓਨਾ ਕੁ ਸਮਾਨ ਇੰਤਜ਼ਾਮ ਕਰ ਸਕੀਏ। ਤੇ ਇਹਦੇ ਨਾਲ ਹੀ ਜੀ ਆਇਆਂ ਨੂੰ ਜੀ। ਸਟੇਡੀਅਮ ਦੇ ਅੰਦਰ ਬਹੁਤ ਸੰਗਤ ਆਈ ਅੱਜ, ਹੋਰ ਵੀ ਆ ਰਹੇ ਆ, ਅਜੇ ਸ਼ੁਰੂਆਤ ਹੀ ਆ। ਇੱਥੇ ਹਾਕੀ ਦੇ ਮੈਚ ਮੈਂ ਦੱਸੂਗਾ ਵੀਰ ਜੀ ਨੂੰ ਕਿ ਉਹ ਸਾਹਮਣੇ ਵਿਖਾਉਣ ਕਿਵੇਂ ਉਹ ਮੈਚ ਚੱਲ ਰਹੇ ਆ। ਅਜੇ ਸ਼ੁਰੂਆਤ ਹੋਣੀ ਮੈਚਾਂ ਦੀ। ਤੇ ਇੱਧਰੋਂ ਸੁਖਜੀਤ ਸਿੰਘ ਆ, ਉਹ ਬੜਾ ਮੁੰਡਾ ਸਾਡਾ ਸਾਥ ਦਿੰਦਾ ਜੀ। ਇਹ ਮੈਨੂੰ ਲੱਗਦਾ 3 ਦਿਨ ਤੋਂ ਇਹ ਲਗਾਤਾਰ ਹੀ ਇੱਥੇ ਲੱਗਾ। ਤੇ ਪਹਿਲਾਂ ਵੀ ਇਹਨੇ ਇੱਕ ਦਿਨ ਇਸੇ ਕੰਮ ਲਈ ਲਾਇਆ ਸੀ।
ਬਾਕੀ ਵੀਰੋ, ਕੋਸ਼ਿਸ਼ ਕਰਾਂਗੇ ਸਾਰੇ ਰਲ ਮਿਲ ਕੇ, ਭਾਜੀ ਸਾਹਿਬ ਹੋਣਾਂ ਕਿਹਾ ਸੀ ਕਿ ਆਪਾਂ ਕੁਝ ਨਾ ਕੁਝ ਇਹਦਾ ਜਿਹੜਾ ਮੂੰਹ ਸਿਰ ਬਣਾਈਏ। ਜਿਹੜਾ ਸਟੇਡੀਅਮ ਦੇ ਵਿੱਚ ਤੁਹਾਨੂੰ ਪਤਾ, ਪਹਿਲੀ ਵੀਡੀਓ ਵੇਖਿਆ, ਇੱਥੇ ਨਾ ਕਾਫੀ ਜਿਹੜਾ ਬੂਟੀ ਵਗੈਰਾ, ਹੁਣ ਵੇਖੋ ਤੇ ਜਿਹੜਾ ਸਾਫ਼ ਸਫਾਈ ਹੋ ਗਈ ਅੱਜ ਸੁਭਾਗਾ।
ਚਾਹਾਂਗਾ ਜੀ, ਇਹ ਜਿਵੇਂ ਅਮਰਜੀਤ ਸਿੰਘ ਖਾਲੜਾ ਜੀ ਨੇ ਸਾਨੂੰ ਦੱਸਿਆ ਕਿ ਜਿਵੇਂ ਇੱਥੇ ਆ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਤੇ ਇਹ ਜਗ੍ਹਾ ਨੂੰ ਅਸੀਂ ਨਾ ਸ਼ਹੀਦੀ ਗੈਲਰੀ ਵਜੋਂ ਡਿਵੈਲਪ ਕਰਨਾ। ਬਿਲਕੁਲ। ਤੇ ਉਹਨਾਂ ਦੇ ਨਾਲ ਸੰਪਰਕ ਕਰੋ ਜੀ, ਜਸਵੰਤ ਸਿੰਘ ਖਾਲੜਾ ਦੇ ਭਾਈ ਸਾਹਿਬ ਜਿਹੜੇ ਹੈਗੇ ਆ, ਤੇ ਉਹ ਸਾਨੂੰ ਜਿਵੇਂ ਜਿਵੇਂ ਦਿਸ਼ਾ ਨਿਰਦੇਸ਼ ਦੇਣਗੇ, ਬਿਲਕੁਲ, ਤੇ ਉਵੇਂ ਉਵੇਂ ਅਸੀਂ ਇੱਥੇ ਖਾਲੜੇ 'ਚ ਕੰਮ ਕਰਦੇ ਰਹਾਂਗੇ। ਮੈਂ ਵੀ ਹੁਣ ਵਿਹਲਾ ਜੀ, ਵਿਹਲਾ ਨਹੀਂ ਕਹਿਣ ਤੋਂ ਭਾਵ ਇਹ ਕਿ ਕੰਮਾਂ ਦਾ ਥੋੜ੍ਹਾ ਜਿਹਾ ਇਹ ਆ ਵੀ ਉਮਰ ਦੇ ਹਿਸਾਬ ਨਾਲ ਆਪਾਂ ਘਰ ਦੇ ਕੰਮਾਂ ਸਮਾਜ ਸੇਵਾ ਨੂੰ ਤਰਜੀਹ ਦੇਵਾਂਗੇ ਜੀ।
ਸਮਾਂ ਕੱਢ ਕੇ ਦੇਵਾਂਗੇ ਟਾਈਮ।
ਤੇ ਇਸ ਕਰਕੇ ਕਿਰਪਾ ਕਰਿਓ ਉਹਨਾਂ ਦੇ ਨਾਲ ਸੰਪਰਕ ਕਰਕੇ ਤੇ ਸਾਡੀਆਂ ਸੇਵਾਵਾਂ ਲੈ ਸਕੋ। ਅਸੀਂ ਵਡਭਾਗੇ ਸਮਝਾਂਗੇ ਆਪਣੇ ਆਪ ਨੂੰ ਜੀ। ਧੰਨਵਾਦ ਜੀ।
ਤੇ ਬਹੁਤ ਵਧੀਆ ਹੈ, ਇੱਥੇ ਆਪਾਂ ਵੱਧ ਤੋਂ ਵੱਧ ਜਿਹੜਾ ਸੁੰਦਰ ਦ੍ਰਿਸ਼ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਧੰਨਵਾਦ ਜੀ ਸਾਰਿਆਂ ਦੇ। ਅੱਜ ਮੇਲਾ ਵਾ ਪੀਰਾਂ ਦਾ ਤੇ ਉੱਥੇ ਰੌਣਕ ਲੱਗੀ ਹੈ। ਸਰਜੀਤ ਸਿੰਘ ਲੱਗਾ ਤੇ ਧੰਨਵਾਦ ਸਾਰਿਆਂ ਦਾ।